ਆਸ਼ਿਕ ਨਾਲ ਰਹਿਣ ਪਿੱਛੇ ਔਰਤ ਨੇ ਧਰਤੀ ਵਿੱਚ ਗੜਤਾ ਆਪਣਾ ਮਾਸੂਮ ਬੱਚਾ ਐਥੇ ਹੀ ਨਹੀਂ ਰੁਕੀ ਇਹ ਘਟਿਆ ਔਰਤ ਫਿਰ ਟੋਏ ਵਿੱਚੋਂ লাশ ਕੱਢ ਬਸ ਚ ਬੈਠ ਕੇ ਨਿਕਲ ਗਈ ਇਸ਼ਕ ਚੰਨੀ ਹੋਈ ਮਾਂ ਆਪਣੇ ਹੀ 10 ਸਾਲਾਂ ਮਾਸੂਮ ਬੱਚੇ ਨਾਲ ਇਨਸਾਨੀਅਤ ਦੀਆਂ ਸਾਰੀਆਂ ਹੱਦਾਂ ਪਾਰ ਕਰ ਗਈ ਕਿੰਨੀ ਬੇਰਹਿਮ ਹੋਏ ਮਾਂ ਜਿੰਦੇ ਆਪਣੇ ਹੀ ਬੱਚੇ ਨਾਲ ਅਜਿਹੀ ਦਰਿੰਦਗੀ ਕਰਦੀ ਦੇ ਹੱਥ ਵੀ ਨਹੀਂ ਕੰਬੇ ਜੇ ਬੱਚਾ ਆਸ਼ਿਕੀ ਦੇ ਰਸਤੇ ਵਿੱਚ ਰੋੜਾ ਬਣ ਰਿਹਾ ਸੀ ਤਾਂ ਕਿਸੇ ਆਸ਼ਰਮ ਵਿੱਚ ਹੀ ਛੱਡ ਦਿੰਦੀ ਕਟੋ ਕਟ ਬਚਰੇ ਦੀ ਜਾਨ ਤਾਂ ਬਚੀ ਰਹਿੰਦੀ। ਇਸ ਛਾਤਰ ਜਨਾਨੀ ਤੋਂ ਪੁਲਿਸ ਵਾਲੇ ਵੀ ਕਿੰਨੇ ਦਿਨ ਪੁੱਛਕਿਛ ਕਰਦੇ ਰਹੇ ਪਰ ਇਸਨੇ ਪੁਲਸਰਾ ਵੀ ਜਰਾ ਖੋਫ ਨਹੀਂ ਮੰਨਿਆ ਤੇ ਝੂਠ ਤੇ ਝੂਠ ਬੋਲਦੀ ਰਹੀ। ਜੇਕਰ ਰਿਸ਼ਤੇਦਾਰ ਦੀ ਨਿਗਾਹ ਨਾ ਪੈਂਦੀ ਤਾਂ ਪਤਾ ਨਹੀਂ ਹੋਰ ਕਿੰਨੇ ਦਿਨ ਇਸਨੇ ਮੂਰਖ ਬਣਾਈ ਜਾਣਾ ਸੀ। ਸਾਰੇ ਪਰਿਵਾਰ ਨੇ ਕਦੇ ਸਾਥ ਕਿੰਨੀ ਦਿੱਤਾ। ਐ ਲੱਗਦਾ ਸੀ ਵੀ ਮੇਰੀ ਜ਼ਿੰਦਗੀ ਬਰਬਾਦ ਹੋਊਗੀ। ਉਹ ਵਿਧਿਵਾ ਹੋ ਜੂਗੀ ਤੇ ਮਰ ਜੂਗੀ ਤਾਂ ਖੜਾ ਛੁੱਟ ਜੂਗਾ। ਐ ਕਿਉਂ ਲੱਗਦਾ ਸੀ ਵੀ ਜ਼ਿੰਦਗੀ ਬਰਬਾਦ ਹੋ ਜੂਗੀ। ਕਦੇ ਜੰਮ ਕਾ ਨੂੰ ਰੋਟੀ ਨਹੀਂ ਸੀ ਮਿਲੀ ਮਾਂ ਨੂੰ ਜੇ ਉਹ ਛੋਟਾ ਜਾਂ ਹੁੰਦਾ ਕਿ ਕਿੰਨਾਂ ਨਾਲ ਜੇ ਕਰਦਾ ਸੀ ਕਦੇ ਸਾਰੇ ਨਹੀਂ ਹਾਲ ਨਹੀਂ ਮੁੱਛਿਆ ਗਦੇ ਨੰਨੇ ਦਾਣੇ ਨਹੀਂ ਮੁੱਛਿਆ ਅੱਛਾ ਫਿਰ ਇਹ ਮਾਂ ਨੂੰ ਮਾਰਨਾ ਤਾਂ ਕੋਈ ਹੱਲ ਨਹੀਂ ਸੀ ਜਨਾ ਜੇ ਤੁਸੀਂ ਕਲਮ ਦਿੱਤਿਆ ਪਤਾ ਨਹੀਂ ਲੱਗਿਆ ਬਾਅਦ ਗੁੱਸੇ ਗੁੱਸੇ ਜੋ ਹੋ ਗਿਆ ਇਹ ਬੱਚੇ ਨੂੰ ਤੁਸੀਂ ਆਪ ਮਾਰਿਆ ਜਾਂ ਤੁਹਾਡੇ ਨਾਲ ਕੋਈ ਹੋਰ ਵੀ ਸੀ ਆਪ ਮਾਰਿਆ ਕੋਈ ਨਾਲ ਨਹੀਂ ਸੀ ਫਿਰ ਇਥੇ ਮਾਨਸਕ ਕੇ ਮੇਲੇ ਕੇ ਆਏ ਤੁਸੀਂ ਮਾਨਸਾ ਮੇਵਾਸੇ ਤੇ ਲੈ ਕੇ ਆਈ ਸੀ ਨਹੀਂ ਤੁਸੀਂ ਕਹਿ ਰਹੇ ਹੋ ਵੀ ਖਾਣ ਨੂੰ ਨਹੀਂ ਮਗਰਾ ਸੀ ਪਰ ਤੁਹਾਡੇ ਅਕਾਊਂਟ ਦੇ ਵਿੱਚ ਵੀ 30000 ਰੁਪਏ ਪਿਆ ਸੀਗਾ ਨਹੀਂ ਕੰਮ ਕਰਦੀ ਸੀ ਹਾਸ ਬਤਾਲਾ ਚ ਹੁਣ 2 ਸਾਲ ਹੋ ਗਏ ਹੁਣ ਕੰਮ ਤੇ ਲੱਗੀ ਸੀ ਜਦੋਂ ਪਹਿਲਾਂ 2 ਦਿਨ ਹੋ ਗਏ ਮੇਰਾ ਮੁੰਡਾ ਇੱਥੇ ਆਇਆ ਨੂੰ ਮੇਰੇ ਸਹੁਰੇ ਨੇ ਸਾਨੂੰ ਰੋਟੀ ਪਾਣੀ ਨਹੀਂ ਪੁੱਛਿਆ ਸੈਲਾ ਤਾਂ 24 ਸਾਲ ਲਾ ਕੇ ਗਿਆਂਦੇ ਗਵਾਂਡੀਆਂ ਨੂੰ ਪੁੱਛੋ ਵੀ ਮੈਨੂੰ ਰੋਟੀ ਮਿਲਦੀ ਹੈ ਕਿ ਨਹੀਂ ਮਿਲਦੀ ਹੈ ਮੇਰੇ ਘਰ ਦਾ ਹਾਲ ਜਾ ਕੇ ਦੇਖੋ ਜੋ ਕੁਝ ਵੀ ਹੋਇਆ ਮੇਰੇ ਸੋਹਰੇ ਘਰ ਕੀ ਹੋਇਆ ਤੇ ਪੜਾਈ ਕਰਦਾ ਸੀ ਹਾਂਜੀ ਕਿਹੜੀ ਕਲਾਸ ਪੜਦਾ ਸੀ ਹਾਂ ਐਤ ਕੀ ਪਹਿਲੀ ਕਲਾਸ ਚ ਹੋਣਾ ਸੀ ਤੋ ਆ ਪਾ ਟਿਕਟ ਦਾ ਬਤਾ ਸੀ ਕੁਛ ਨਹੀਂ ਕੀਤਾ ਕੋਈ ਗਲਾ ਨਹੀਂ ਘੋਟਿਆ ਕੁਛ ਨਹੀਂ ਕੀਤਾ ਬੁਖਾਰ ਹੋਇਆ ਸੀ ਪੈਨਕਿਲਰ ਦੇ ਕੇ ਟੋਏ ਚ ਪਾਤਾ ਸੀ ਉੱਪਰ ਮਿੱਟੀ ਪਾਤੀ ਹੋਰ ਕੁਛ ਨਹੀਂ ਕੀਤਾ ਸੀ ਉਹ ਤਾਂ ਦੁੱਖ ਹੋਇਆ ਸੀ ਰੋਈ ਵੀ ਸੀ ਪਰ ਆਏ ਲੱਗਦਾ ਸੀ ਬੇਇੱਜ਼ਤੀ ਮਰਨਾ ਮੁੜ ਕੇ ਫੁਕੇ ਰਹਿ ਗਏ ਵੀ ਮਰਨਾ ਬਹੁਤ ਜ਼ਿਆਦੇ ਪੂਰੇ ਮਾਨਸਾ ਕੋਲੇ ਕੇ ਚੋਲ ਜਿਹੜੀ ਬੱਸ ਮਿਲ ਗਈ ਲਾਇਾਈ ਇਹਦੀ ਟਿਕਟ ਵੀ ਕਟਾਈ ਸੀ ਤੁਸੀਂ ਬੱਸ ਵਿੱਚ ਨਹੀਂ ਬੱਚੇ ਦੀ ਟਿਕਟ ਨਹੀਂ ਲੱਗਦੀ ਉੱਠਿਆ ਕੇ ਮਾਰਸ ਤੁਸੀਂ ਇਹਦਾ ਮੋਬਾਈਲ ਤੇ ਕਿਸੇ ਨਾਲ ਗੱਲ ਵੀ ਕੀਤੀ ਹੈ ਨਹੀਂ ਕਿਸੇ ਨਾਲ ਨਹੀਂ ਕਾਰ ਦੇ ਵਿੱਚ ਲੱਗੇ ਸੀ ਮਾਨਸਾ ਬੱਸ ਤੇ ਜੋ ਤ੍ਰੀਗ ਨੂੰ ਸਭ ਨੂੰ ਖਬਰ ਮਿਲੀ ਸੀਗੀ ਜਿਹੜੀ ਬੱਸ ਸਟੈਂਡ ਦੇ ਉੱਤੇ ਬੱਚੇ ਦੀ ਡੈੱਡ ਬੋਡੀ ਮਿਲੀ ਜੋ ਤੋਂ ਬਾਅਦ ਅਸੀਂ ਪੂਰੀ ਕਾਰਵਾਈ ਕਰਦੇ ਹੋਏ ਆਪਣਾ ਸਥਾਨਾ ਸਿਟੀ ਟੂਰਲੀ ਸੈਕਟਰ ਸਾਹਿਬ ਨੇ ਅੰਦਰ ਦਸ ਉਪਰਵੇਧਨ ਉਹ ਡੀਐਸਪੀ ਸਾਹਿਬ ਇਸ ਚੀਜ਼ ਦਾ ਜਿਹੜਾ ਪਚੇਰੀ ਦੀ ਮਿਰੀ ਹੈ ਡੈੱਡ ਬੋਡੀ ਆਸਥਾਨੇ ਕੋਲ ਰਕਵਾ ਕੇ ਸੋਸ਼ਲ ਮੀਡੀਆ ਤੁਹਾਡਾ ਜਿਹੜੇ ਚੈਨਲਸ ਨੇ ਔਰ ਇਸ ਤਿਆਰ ਸ਼ੁਰੂਗੋ ਗਾਇੜਾ ਤੋਂ ਥਰੂ ਕਰਕੇ ਜਿਹੜਾ ਸਾਰੀ ਇਹ ਵਾਇਰਲ ਹੋਈ ਉਹਦੇ ਵੇਿਤ ਅੱਜ ਇਹਦੀ ਜਿਹੜੀ ਊਆ ਹੈ ਲੜਕੇ ਦੀ ਮੱਤਕ ਵੀ ਉਹਨੇ ਵੀ ਸੋਸ਼ਲ ਮੀਡੀਆ ਤੋਂ ਇੱਕ ਇਨਫੀਕੇਸ਼ਨ ਕਰਕੇ ਉਹ ਅੱਜ ਉਹਨੇ ਅਪਰੋਚ ਕੀਤਾ ਔਰ ਉਹਨੇ ਡੈਡ ਬੋਡੀ ਦੀ ਜਿਹੜੀ ਪਛਾਣ ਕਰ ਲਈ। ਸਰ ਇਹ ਵੀ ਕਥਨ ਕੀ ਤਸਦੀਕ ਹੋਇਆ ਕਾਨੂੰਨੀ। ਇਹ ਇਹਦੀ ਜਿਹੜੀ ਆ ਵਾਇਲਡ ਹੋਣ ਦੇ ਤავਕ ਜਿਹੜਾ ਅਸੀਂ ਹੁਣ ਮੁਕੱਦਮਾ 302 ਜਿਹੜਾ ਹੈ ਦੀ ਬੱਚਾ ਜਿਹੜਾ ਹੈ ਇਹਦੀ ਮਾਂ ਹੈ ਜਿਸ ਦਾ ਨਾਮ ਹੈਗਾ ਵੀਰਪਾਲ ਕੌਰ। ਪਤਨੀ ਹਰਦੀਪ ਸਿੰਘ। ਇਹਨੇ ਹੀ ਇਸ ਚੀਜ਼ ਨੂੰ ਇਜਾਮ ਦਿੱਤਾ। ਪਰ ਇਸ ਜਿਹੜੀ ਲੇਡੀ ਦਾ ਜਿਹੜਾ ਹੈਗਾ ਉਹ 3 ਸਾਲ ਤੋਂ ਬਠਿੰਡਾ ਜੇਲ੍ਹ ਚ ਬੰਦ ਹੈ। ਕਿ ਇਹਦਾ ਜਿਹੜਾ ਬੱਚੋ ਹੁਣ ਤੱਕ ਜਿਹੜੀ ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਇਆ ਕਿ ਇਹ ਆਪਣਾ ਕਿਤੇ ਹੋਰ ਆਪਣਾ ਵਾਸਵਸੇਵਾ ਕਰਨਾ ਚਾਹੁੰਦੀ ਸੀ ਤੇ ਬੱਚਾ ਉਹਨੂੰ ਲੱਗ ਰਿਹਾ ਸੀਗਾ ਕਿ ਉਹਦੇ ਅਕਸ਼ਨ ਹੈ ਉਹਦੇ ਵਿੱਚ ਤੇ ਇਸ ਕਰਕੇ ਉਹਨੂੰ ਆਪਣਾ ਜਿਹੜਾ ਰਾਹ ਦਾ ਗੱਡਾ ਕੱਢਿਆ ਉਹ ਸਰ ਕਿਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਨੂੰ ਇੰਜਾਮ ਦਿੱਤਾ ਬੱਚੇ ਨੂੰ ਇਹ ਅਸੀਂ ਇਸ ਚੀਜ਼ ਦੀ ਸਾਰੀ ਅਜੇ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਪਰ ਜਿੰਨਾ ਚਿਰ ਅਸੀਂ ਪੋਸਟਮਾਰਟਮ ਹਾਲੇ ਕਰਵਾਉਣਾ ਹੈ ਉਹਦਾ ਬੱਚੇ ਦਾ ਪੋਸਟਮਾਰਟਮ ਕਰਕੇ ਬੱਚੇ ਦੀ ਜਿਹੜੀ ਹੈ ਵਾਰਸਾ ਨੂੰ ਇਲਾਜ ਦਿੱਤੀ ਜਾਏਗੀ ਉਸ ਤੋਂ ਇਨਕਾਰਬਾਜ ਕਲੀਅਰ ਹੋਏਗਾ ਫਿਰ ਕਰੀਆਂ ਜੋੜਨ ਲੀਆਂ ਪੂਰੀਆਂ ਜਦ ਜਿਹੜੀ ਬੱਚੇ ਦੀ ਮਾਂ ਨੂੰ ਗ੍ਰਿਫਤਾਰ ਕਰ ਲਈ ਇਹ ਟੀ ਹੈ ਕਿ ਬੱਚੇ ਦੀ ਮਾਂ ਦਾ ਨਾਮ ਵੀਰਪਾਲ ਕੌਰ ਹੈ ਜੀ ਪਤਨੀ ਹਰਦੀਪ ਸਿੰਘ ਜਿਨ੍ਹਾਂ ਨੂੰ ਪਹਿਲਾਂ ਹੀ ਦੱਸਿਆ ਪਤੀ ਉਹਦਾ ਆਲਰੇਡੀ 3 ਸਾਲ ਤੋਂ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਹੈ ਔਰ ਸਿਰਫ ਆਪਣੇ ਆਪ ਨੂੰ ਉਹਨੇ ਉਹ ਨੂੰ ਲੱਗਾ ਕਿ ਮੇਰੇ ਵਿੱਚ ਰੱਪਣ ਹੈ ਜਿਹੜਾ ਮੇਰਾ ਆਪਣਾ ਕੋ ਨਵਾਂ ਵਸੇਵਾ ਕਰਨਾ ਚਾਹੁੰਦੀ ਹੈ ਉਦੇ ਤਹਿਤੀ ਇਹਨੇ ਇਸ ਟੀਮ ਜਿਹੜੀ ਕਟਿਆ ਮਨਸਰ ਮਨਸਾ ਜਿਹੜੀ ਰੱਖ ਕੇ ਉਹਨੇ ਇੱਕ ਘਨੌਣਾ ਕੰਮ ਕੀਤਾ ਇਹ ਤੋਂ ਹੋਰ ਕੋਈ ਸ਼ਾਨਦਾਰ ਜੀ ਇਹਨੂੰ ਪ੍ਰੈਮਿੰਗ ਤੋਂ ਦੇ ਦਿੱਤਾ ਇਹਦੇ ਵਿੱਚ ਇਸ ਤਕਰੀਰ ਸ਼ਾਲੇ جاری ਹੈ ਹਲੇ ਇਸ ਤੇ ਗਾਹ ਨਹੀਂ ਕੁਝ ਹੋਇਆ ਬਾਕੀ ਤੁਹਾਨੂੰ ਅਸੀਂ ਸਭ ਤੋਂ ਇਨਫੋਰਮ ਕਰਦੇ ਹਾਂ ਜੋ ਵੀ ਸਾਡੇ ਗ੍ਰਿਫਤਾਰੀ ਹੋਈ ਹੈ ਨਹੀਂ ਜਿਸ ਤਰੀ ਲੇਡੀ ਹੈ ਜਿਹੜੀ ਹੈ ਬੱਚੇ ਦੀ ਮਾਂ ਜਿਹੜੀ ਹੈ ਵੀਰਪਾਲ ਗੌਰ ਕੇ ਨੂੰ ਗ੍ਰਿਫਤਾਰ ਕਰਿਆ ਕੀ ਮੰਨ ਕੁਝ ਕਿੱਥੀ ਕੁਝ ਮੁੱਢਲੀ ਉਹ ਇਸ ਚੀਜ਼ ਦੱਸਿਆ ਉਹਨਾਂ ਨੇ ਕੀ ਮਰਗ ਕੀਤਾ ਜਾਂ ਕਿ ਨਹੀਂ ਕੀਤਾ ਅਸੀਂ ਜੋ ਮੈਂ ਤੁਹਾਨੂੰ ਦੱਸਿਆ ਮੰਚਾ ਹੈ ਹੀ ਆਈ ਹੈ ਇਹ ਮੁੱਢਲੀ ਦੇ ਵਿੱਚ ਉਹਨੇ ਆਪਣਾ ਇਕਬਾਲ ਕਰ ਲਿਆ ਤੁਹਾਡਾ ਤੋਂ ਹਵਾਲਾ ਕਰ ਲਿਆ ਕੀ ਮਾਨਸਾ ਬਾਖਰ ਦੇ ਅੰਦਰ ਹੀ ਇਹਨੂੰ ਕਤਲ ਕੀਤਾ ਜਾਂ ਕਿਤੋਂ ਕਤਲ ਕਰਕੇ ਲਿਆਂਦਾ ਇਹਦੇ ਨਾਲ ਸਾਥੀ ਵੀ ਕੌਣ ਸੀ ਤੇ ਇਹ ਜੋ ਦਸਨ ਬਾਬਕੇ ਦੇ ਘਰ ਘਰ ਹੀ ਉਹਨੇ ਜੋ ਸਾਨੂੰ ਦੱਸਿਆ ਕਿ ਇਹ ਤੇ ਬਿਮਾਰ ਸੀਗਾ ਪਰ ਬਾਥੀ ਜੋ ਜੋ ਅਸੀਂ ਜੋ ਘਰ ਲੈ ਉਹਨੂੰ ਨਹੀਂ ਨਿਕਾਊਟ ਕਰ ਸਕਦੇ ਬਟ ਇੱਥੇ ਜਿਹੜਾ ਹੈ ਡੈੱਡ ਬੋਡੀ ਖੁਦ ਹੀ ਛੱਡ ਕੇ ਗਈ ਹੈ ਅ ਤੇ ਕਿਹੜੀ ਜਗ੍ਹਾ ਤੋਂ ਇਹ ਇਹ ਬਠਿੰਡਾ ਇਥੋਂ ਤਲਵੰਡੀ ਸਾਹਬੋਂ ਜੀ ਸਰ ਇਹਦਾ ਹਰਦੀਪ ਸਿੰਘ ਸਿੰਘ ਆਉਂਦੇ ਜੇਲ੍ਹ ਵਿੱਚ ਕਿਹੜੇ NDPS ਦੇ NDPS ਦੇ ਗੈਰ ਕਾਨੂੰਨੀ ਮਾਮਲੇ ਨੇ NDPS ਦੇ ਮਾਮਲੇ ਅੰਦਰ ਤਹਿਤ ਅੰਦਰ ਇਹ ਬਹੁਤ ਟਾਈਮ ਤੋਂ ਫੋਨ ਵੀ ਕੀਤਾ ਕਿ ਤੁਹਾਨੂੰ ਮੇਰੇ ਕਿਸੇ ਸੰਪਰਕ ਤੋਂ ਸੁਣਿਆ ਖੱਲੇ ਦਾ ਕੇਸ ਚੀਜ਼ ਦਾ ਬਾਕੀ ਸਾਰਾ ਕੁਝ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦੀ ਜੋ ਵੀ ਸਾਹਮਣੇ ਆਏਗਾ ਤੁਹਾਨੂੰ ਇਨਫੋਰਮ ਕਰ ਦੇਵਾਂ ਪਰ ਬੱਚੇ ਦੀ 부ਆ ਨੇ ਆਈਡੈਂਟੀਫਿਕੇਸ਼ਨ ਕਰਨੀ ਸੋਸ਼ਲ ਮੀਡੀਆ ਤੋਂ ਪੁਲਿਸ ਦੇ ਹੱਥ ਕਿਉਂ ਨਹੀਂ ਕੁਝ ਲੱਗਾ ਜੀ ਸੀਸੀਟੀਵੀ ਵੀ ਚਾਰਜਫ੍ਰੀ ਕੈਮਰੇ ਲੱਗੇ ਹੋਏ ਸੀਗੇ ਜੀ ਦੇਖੋ ਇਹ ਸਾਰਾ ਕੁਝ ਇਹ ਸਾਰਾ ਕੁਝ ਜਿਹੜਾ ਕਰਦੇ ਹੋਏ ਦੇਖੋ ਲੱਗੇ ਦਾ ਸਾਰਾ ਕੁਝ ਇੰਨੀ ਮੁਸਤਫਦੀ ਦੇ ਨਾਲ ਇੰਨੀ ਜਲਦੀ ਜਿਹੜਾ ਕੰਮ ਹੋਇਆ ਹੈ ਸੋਸ਼ਲ ਮੀਡੀਆ ਦੀ ਹੈਲਪ ਲਈ ਗਈ ਹੈ ਮੀਡੀਆ ਦੀ ਲਈ ਗਈ ਹੈ ਇਸ਼ਤਿਹਾਰਾਂ ਦੀ ਲਈ ਗਈ ਹੈ ਤਾਂ ਹੀ ਉੱਥੋਂ ਤੱਕ ਇਹ ਗੱਲ ਪਹੁੰਚੀ ਹੈ ਉਹ ਬੱਚਾ ਪਟਕਾ ਬੰਨਿਆ ਹੋਇਆ ਸੀਗਾ ਸਾਰਿਆਂ ਨੂੰ ਸੀਗਾ ਕਿ ਕੋਈ ਨਾ ਕੋਈ ਪਰ ਫਿਰ ਵੀ ਸਟਰੀਮ ਦੋ ਦਿਨ ਲੱਗ ਗਈ ਜੀ ਇਸ ਕਰ ਸੋਸ਼ਲ ਮੀਡੀਆ ਤੇ ਤਾਂ ਚਲੋ ਆਇਡੈਂਟੀਫਿਕੇਸ਼ਨ ਹੋ ਗਈ ਵੀ ਪੁਲਿਸ ਦੇ ਜੋ ਕੈਮਰੇ ਲੱਗੇ ਹੋਏ ਨੇ ਉਹ ਵੀ ਜ਼ਿਆਦਾਤਰ ਮੰਦਰ ਨੇ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਚੱਲ ਨਹੀਂਦਾ ਉਹ ਲੋ ਲੋ ਮੈਂ ਉਹ ਨਾ ਦੱਸ ਸਕਦੇ ਹਾਂ ਅਸੀਂ ਇਨਵੈਸਟੀਗੇਸ਼ਨ ਦੇ ਕਈ ਕਿੰਨਾ ਤੋਂ ਨਹੀਂ ਦੱਸਿਆ ਅੱਜ ਤੱਕ ਮੈਂ ਪਿਛਲੇ 7 ਮਹੀਨੇ ਕੰਮ ਕੀਤਾ